ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਤੇ ਗੁਰੂ ਤੇਗ ਬਹਾਦਰ ਮਾਰਕੀਟ ਵੱਲੋਂ ਕਲਾਕ ਟਾਵਰ ਦੇ ਵਿੱਚ ਸ਼ਿਵਰਾਤਰੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅਸੀਂ ਡਿਪਟੀ ਮੇਅਰ ਜੀ ਨੂੰ ਇੱਥੇ ਆਉਣ ਤੇ ਨਿੱਘਾ ਸਵਾਗਤ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਵੀ ਇਹ ਸਾਰਿਆਂ ਦਾ ਸੋਚਦੇ ਆ, ਅੱਗੋਂ ਵੀ ਸਾਰਿਆਂ ਨਾਲ ਵਧੀਆ ਕੰਮਕਾਰ ਕਰਦੇ ਰਹਿਣ।
ਵਾਹਿਗੁਰੂ।
ਅਸੀਂ ਕਹਿੰਦੇ ਸਾਰੇ ਭਾਈਚਾਰੇ ਨੂੰ ਮਿਲ ਕੇ ਇਦਾਂ ਦੇ ਤਿਉਹਾਰ ਮਨਾਉਣੇ ਚਾਹੀਦੇ ਆ ਤੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ।
ਵਾਹਿਗੁਰੂ।
ਬਾਅਦ ਚ ਪਾਣਾ।
ਹਾਂ ਬਾਈ ਜੀ, ਕੀ ਕਹਿਣਾ ਚਾਹੋਗੇ, ਕਿੰਨਵਾਂ ਪ੍ਰੋਗਰਾਮ ਹੈ, ਕਿਹੜਾ ਤੁਸੀਂ ਕਰ ਰਹੇ ਹੋ?
ਅੱਜ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਮਹਾ ਸ਼ਿਵਰਾਤਰੀ ਦਾ 11ਵਾਂ ਵਿਸ਼ਾਲ ਭੰਡਾਰਾ ਲਗਾਇਆ ਗਿਆ, ਜੋ ਕਿ ਘੰਟਾ ਘਰ ਚੌਂਕ ਵਿਖੇ ਲਗਾਇਆ ਗਿਆ। ਸਾਡੀ ਫਾਊਂਡੇਸ਼ਨ ਵੱਲੋਂ ਕੋਈ ਵੀ ਮਤਲਬ ਧਾਰਮਿਕ ਜਾਂ ਸਮਾਜਿਕ ਕਾਰਿਆ ਹੁੰਦਾ, ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਕਾਰਿਆ ਕੀਤਾ ਜਾਂਦਾ। ਕੋਈ ਨਗਰ ਕੀਰਤਨ, ਰਥ ਯਾਤਰਾ ਨਿਕਲਦੀ ਹੈ, ਪੂਰੀ ਰੋਡ 'ਤੇ ਫੁੱਲ ਵਿਛਾ ਕੇ ਉਹਦਾ ਸਵਾਗਤ ਕੀਤਾ ਜਾਂਦਾ। ਅੱਜ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਬਾਬਾ ਦੀਪ ਸਿੰਘ ਫਾਊਂਡੇਸ਼ਨ ਵੱਲੋਂ ਸ਼ਿਵਰਾਤਰੀ ਮੌਕੇ 'ਤੇ ਆਪਣੇ ਮੇਅਰ ਸਾਹਿਬ ਜੀ ਰਕੇਸ਼ ਪਰਾਸ਼ਰ ਜੀ ਤੇ ਉਹਨਾਂ ਦੀ ਟੀਮ ਨੂੰ ਇਨਵੀਟੇਸ਼ਨ ਦਿੱਤਾ ਗਿਆ ਕਿ ਉਹਨਾਂ ਨੇ ਆ ਕੇ ਆਪਣੀ ਪੂਰੀ ਟੀਮ ਦਾ ਨਾਲ ਆ ਕੇ ਸਾਡਾ ਮਾਣ ਵਧਾਇਆ ਤੇ ਸਾਰਿਆਂ ਨੂੰ ਵਾਹਿਗੁਰੂ ਜੀ।
ਆਪਣੇ ਕਿੱਦਾਂ ਦੇ ਸੰਸਥਾ ਵੱਲੋਂ ਕੰਮ ਕੀਤੇ ਜਾ ਰਹੇ ਹੋਰ ਵੀ
ਹਰ ਮਹੀਨੇ ਸੰਗਰਾਂਦ ਦੇ ਸੰਗਰਾਂਦ ਫ੍ਰੀ ਬੱਸ ਯਾਤਰਾ ਦਰਬਾਰ ਸਾਹਿਬ ਭੇਜਦੇ ਆ ਜੀ, ਜੋ ਕਿ ਆਹ ਸੰਗਰਾਂਦ 'ਤੇ ਸਾਡੀ 100ਵੀਂ ਬੱਸ ਯਾਤਰਾ ਹੋਏਗੀ, 100ਵੀਂ ਪੂਰੀ ਐਤਕੀ ਸਿਲਵਰ ਜੁਬਲੀ ਹੋ ਜਾਣੀ ਹੈ, 100ਵੀਂ ਬੱਸ ਯਾਤਰਾ ਜਾਏਗੀ। ਤੇ ਹੋਰ ਕੋਈ ਵੀ ਨਗਰ ਕੀਰਤਨ, ਲੰਗਰ, ਸਾਡੇ ਹਰ ਮਹੀਨੇ ਕੋਈ ਨਾ ਕੋਈ ਲੰਗਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਸੀਂ, ਹਰ ਇੱਕ ਧਰਮ ਦਾ ਵੱਧ ਚੜ੍ਹ ਕੇ ਸਤਿਕਾਰ ਕਰਦੇ ਹਾਂ।
ਭਾਈਚਾਰੇ ਨੂੰ ਕੀ ਸੰਦੇਸ਼ ਦੋਗੇ?
ਸਾਡੀ ਫਾਊਂਡੇਸ਼ਨ ਵੱਲੋਂ ਹਰ ਇੱਕ ਧਰਮ 'ਚ ਵੱਧ ਚੜ੍ਹ ਕੇ ਕਾਰਿਆ ਕੀਤੇ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ।
ਅੱਜ ਸ਼ਿਵਰਾਤਰੀ ਦੇ ਸ਼ੁਭ ਦਿਹਾੜੇ ਤੇ ਮੈਂ ਸਭ ਭਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਤੇ ਘੰਟਾਘਰ ਮਾਰਕੀਟ ਬਾਬਾ ਦੀਪ ਸਿੰਘ ਦੀ ਫਾਊਂਡੇਸ਼ਨ ਦੇ ਜਿੰਨੇ ਵੀ ਮੈਂਬਰ ਆ, ਲਵਲੀ ਵੀਰ ਸਾਰੇ, ਮਹਿੰਦੀ ਵੀਰ, ਜਿੰਨੀ ਵੀ ਐਸੋਸੀਏਸ਼ਨ ਦੇ ਮੈਂਬਰ ਆ, ਸਾਰਿਆਂ ਨੂੰ ਮੈਂ ਵਧਾਈ ਦਿੰਦਾ ਤੇ ਇਹੀ ਪ੍ਰਭੂ ਅੱਗੇ ਅਰਦਾਸ ਕਰਦਾ ਵੀ ਇਹਨਾਂ ਨੂੰ ਐਂ ਚੜ੍ਹਦੀ ਕਲਾ ਰੱਖੇ ਤਾਂ ਕਿ ਭੋਲੇ ਸ਼ੰਕਰ ਦੇ ਐਂ ਲੰਗਰ ਲਾਉਂਦੇ ਰਹਿਣ, ਸੇਵਾ ਕਰਦੇ ਰਹਿਣ ਤੇ ਸਮਾਜ ਸੇਵਾ ਵੀ ਇਹ ਬਹੁਤ ਕਰਦੇ ਆ, ਕਿਉਂਕਿ ਪਿਛਲੇ ਦਿਨੀ ਮੈਂ ਇੱਥੇ ਵੀ ਆਇਆ ਸੀਗਾ ਤੇ ਇਹਨਾਂ ਨੇ ਦੋ ਤਿੰਨ ਗੱਲਾਂ ਮੈਨੂੰ ਕਹੀਆਂ ਸੀ, ਉਹ 'ਚੋਂ ਇੱਕ ਗੱਲ ਪੂਰੀ ਹੋ ਗਈ, ਬਾਕੀ ਦੋ ਜਿਹੜੀਆਂ ਰਹਿ ਗਈਆਂ ਉਹ ਵੀ ਜਲਦੀ ਪੂਰੀ ਕਰ ਦਾਂਗਾ। ਇਹੀ ਬੋਲੇ ਅੱਗੇ ਭੋਲੇ ਬਾਬਾ ਅੱਗੇ ਅਰਦਾਸ ਕਰਦਾ ਵੀ ਇਹਨਾਂ ਚੜ੍ਹਦੀ ਕਲਾ 'ਚ ਰੱਖੇ।